ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Indian Railway ਵੱਲੋਂ ਇੱਕ ਨਵਾਂ ਅਪ੍ਰੈਂਟਿਸ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਹੈ, ਜੋ ਕਿ Kapurthala Rail coach factory ਦੇ ਲਈ ਹੈ। ਇਸ ਦੇ ਵਿੱਚ ਇਹਨਾਂ ਵੱਲੋਂ ITI ਪਾਸ ਸਟੂਡੈਂਟਸ ਲਈ 550 ਪੋਸਟਾਂ ਕੱਢੀਆਂ ਗਈਆਂ ਨੇ, ਜੋ ਕਿ ITI students ਦੇ ਲਈ ਬਹੁਤ ਵੱਡਾ ਮੌਕਾ ਹੈ। ਚਲੋ ਚੱਲਦੇ ਹਾਂ ਨੋਟੀਫਿਕੇਸ਼ਨ 'ਤੇ ਅਤੇ ਪੜ੍ਹਦੇ ਹਾਂ ਪੂਰਾ ਨੋਟੀਫਿਕੇਸ਼ਨ। ਹੁਣ ਤੁਸੀਂ ਸਕਰੀਨ ਦੇ ਉੱਪਰ ਨੋਟੀਫਿਕੇਸ਼ਨ ਦੇਖ ਸਕਦੇ ਹੋ, ਜਿਸ ਵਿੱਚ ਇਹਨਾਂ ਵੱਲੋਂ ਅਲੱਗ-ਅਲੱਗ ਟ੍ਰੇਡਸ ਦੀਆਂ ਅਲੱਗ-ਅਲੱਗ ਵੈਕੈਂਸੀਆਂ ਬਾਰੇ ਦੱਸਿਆ ਗਿਆ ਹੈ। ਜਿਵੇਂ ਫਿਟਰ ਦੇ ਲਈ ਜੋ ਜਨਰਲ ਦੀਆਂ ਸੀਟਸ ਨੇ, ਉਹ 101 ਨੇ, SC ਦੇ ਲਈ 30 ਸੀਟਸ ਨੇ, ST ਦੇ ਲਈ 15 ਨੇ, OBC ਦੇ ਲਈ 54 ਨੇ। ਟੋਟਲ 200 ਸੀਟਸ ਬਣਦੀਆਂ ਨੇ। ਇਸ ਤੋਂ ਇਲਾਵਾ PWD ਦੀਆਂ 6 ਅਤੇ ਐਕਸ ਸਰਵਿਸਮੈਨ ਦੀਆਂ 6, ਉਹ ਵੀ ਇਹਦੇ ਵਿੱਚ ਹੀ ਇਨਕਲੂਡ ਨੇ। ਇਸ ਤਰ੍ਹਾਂ ਆਪਣੇ ਕੋਲ ਟੋਟਲ 550 ਸੀਟਸ ਬਣਦੀਆਂ ਨੇ ਅਤੇ ਤੁਸੀਂ ਆਪਣੀ ਟ੍ਰੇਡ ਦੇ ਮੁਤਾਬਿਕ ਚੈੱਕ ਕਰ ਸਕਦੇ ਹੋ ਤੁਹਾਡੀ ਕੈਟੇਗਰੀ ਦੇ ਵਿੱਚ ਕਿੰਨੀਆਂ ਪੋਸਟਾਂ ਨੇ ਜੀ। ਹੁਣ ਗੱਲ ਕਰਦੇ ਹਾਂ ਜੀ ਮਿਨੀਮਮ ਐਜੂਕੇਸ਼ਨ ਕੁਆਲੀਫਿਕੇਸ਼ਨ ਦੀ। ਇਸ ਦੇ ਲਈ ਤੁਹਾਡਾ 10ਵੀਂ ਪਾਸ ਹੋਣਾ ਲਾਜ਼ਮੀ ਆ ਅਤੇ ਨਾਲ ਦੀ ਨਾਲ ਜਿਸ ਟ੍ਰੇਡ ਲਈ ਤੁਸੀਂ ਅਪਲਾਈ ਕਰ ਰਹੇ ਹੋ, ਉਸ ਦਾ NCVT certificate ਹੋਣਾ ਲਾਜ਼ਮੀ ਹੈ ਜੀ। ਇਸ ਤੋਂ ਬਾਅਦ ਇਹਨਾਂ ਨੇ ਐਲੀਜੀਬਿਲਟੀ ਕੰਡੀਸ਼ਨ ਦਿੱਤੀਆਂ ਨੇ, ਜਿਸ ਦੇ ਵਿੱਚ ਇਹ ਗੱਲ ਕਰ ਰਹੇ ਨੇ ਏਜ ਦੀ। ਜੋ ਤੁਹਾਡੀ ਏਜ ਆ, 15 ਸਾਲ ਤੋਂ 24 ਸਾਲ ਦੇ ਵਿੱਚ ਹੋਣੀ ਚਾਹੀਦੀ ਆ ਅਤੇ ਕੁਝ ਕੈਟੇਗਰੀਆਂ ਨੂੰ ਇਹਨਾਂ ਵੱਲੋਂ ਏਜ ਰਿਲੈਕਸੇਸ਼ਨ ਵੀ ਦਿੱਤੀ ਗਈ ਆ। ਜਿਵੇਂ SC ST category ਦੇ ਕੈਂਡੀਡੇਟ ਨੇ, ਉਹਨਾਂ ਦੇ ਲਈ ਜੋ ਏਜ ਦੀ ਰਿਲੈਕਸੇਸ਼ਨ ਆ 5 ਸਾਲ ਆ, ਉਹ 24 ਦੇ ਵਿੱਚ 5 ਸਾਲ ਹੋਰ ਐਡ ਕਰ ਲੈਣ, ਇਸ ਤਰ੍ਹਾਂ ਉਹਨਾਂ ਦੀ ਜੋ ਉਮਰ ਆ 29 ਸਾਲ ਬਣ ਜਾਂਦੀ ਆ। ਅਤੇ ਇਸੇ ਤਰ੍ਹਾਂ ਹੀ ਜੋ OBC category ਦੇ ਕੈਂਡੀਡੇਟ ਨੇ, ਉਹਨਾਂ ਦੇ ਲਈ 3 ਸਾਲ ਦੀ ਆ। ਇਸ ਤੋਂ ਬਾਅਦ ਜੋ ਪਰਸਨ ਵਿਦ ਡਿਸੇਬਿਲਟੀ ਦੇ ਕੈਂਡੀਡੇਟ ਨੇ, ਉਹਨਾਂ ਦੇ ਲਈ 10 ਸਾਲ ਅਤੇ ਜੋ ਐਕਸ ਸਰਵਿਸਮੈਨ ਨੇ, ਉਹਨਾਂ ਦੇ ਲਈ ਵੀ 10 ਸਾਲ। ਹੁਣ ਗੱਲ ਕਰਦੇ ਹਾਂ ਜੀ ਫੀਸ ਦੀ। ਜੋ ਫੀਸ ਰੱਖੀ ਗਈ ਹੈ ਇਹਨਾਂ ਵੱਲੋਂ 100 ਰੁਪਏ ਪਰ ਕੈਂਡੀਡੇਟ ਆ ਅਤੇ ਜੋ ਕੈਂਡੀਡੇਟ SC, ST, PWD ਅਤੇ ਵੂਮਨ ਕੈਂਡੀਡੇਟ ਨੇ, ਉਹਨਾਂ ਦੀ ਫੀਸ ਜ਼ੀਰੋ ਆ, ਉਹਨਾਂ ਨੇ ਕੋਈ ਫੀਸ ਨਹੀਂ ਭਰਨੀ। ਜੋ ਬਾਕੀ ਕੈਟੇਗਰੀ ਦੇ ਕੈਂਡੀਡੇਟ ਨੇ, ਇਹਨਾਂ ਕੈਟੇਗਰੀ ਤੋਂ ਇਲਾਵਾ, ਉਹਨਾਂ ਨੇ 100 ਰੁਪਏ ਫੀਸ ਭਰਨੀ ਆ ਜੀ। ਹੁਣ ਗੱਲ ਕਰਦੇ ਹਾਂ ਜੀ ਸਿਲੈਕਸ਼ਨ ਪ੍ਰੋਸੈਸ ਦੀ। ਇਸ ਦੇ ਲਈ ਤੁਹਾਡੇ 10ਵੀਂ ਦੇ ਵਿੱਚੋਂ ਘੱਟ ਤੋਂ ਘੱਟ 50% ਮਾਰਕਸ ਹੋਣੇ ਲਾਜ਼ਮੀ ਨੇ ਅਤੇ ਇਸ ਤੋਂ ਇਲਾਵਾ ਤੁਹਾਡੇ ਜੋ ITI ਦੇ ਨੰਬਰ ਨੇ, ਉਹ ਦੋਨਾਂ ਦੀ ਕੰਬਾਈਨਡ ਐਵਰੇਜ ਕੱਢ ਕੇ ਜੋ ਤੁਹਾਡੇ ਮਾਰਕਸ ਬਣਨਗੇ, ਉਸ ਦੇ ਹਿਸਾਬ ਨਾਲ ਤੁਹਾਡੀ ਮੈਰਿਟ ਤਿਆਰ ਕੀਤੀ ਜਾਵੇਗੀ। ਹੁਣ ਗੱਲ ਕਰਦੇ ਹਾਂ ਜੀ ਅਪਲਾਈ ਕਿਵੇਂ ਕਰਨਾ ਹੈ। ਅਪਲਾਈ ਕਰਨ ਲਈ ਸਕਰੀਨ ਦੇ ਉੱਪਰ ਇਹਨਾਂ ਦੀ ਵੈਬਸਾਈਟ ਦਿੱਤੀ ਹੈ, www.rcf.indianrailway.gov.in। ਜਾ ਕੇ ਤੁਸੀਂ ਆਪਣਾ ਫਾਰਮ ਫਿਲ ਕਰ ਸਕਦੇ ਹੋ ਅਤੇ ਬਾਕੀ ਇਹਨਾਂ ਦੀ ਡਿਟੇਲ ਚੈੱਕ ਕਰ ਸਕਦੇ ਹੋ ਜੀ। ਇਸ ਤੋਂ ਇਲਾਵਾ ਇਹਨਾਂ ਨੇ ਡਾਕੂਮੈਂਟਸ ਬਾਰੇ ਦੱਸਿਆ ਗਿਆ, ਜਿਵੇਂ ਜੋ ਫੋਟੋ ਅਪਲੋਡ ਹੋਣੀ ਆ ਅਤੇ ਜੋ ਤੁਹਾਡੇ ਸਿਗਨੇਚਰ ਅਪਲੋਡ ਹੋਣੇ ਨੇ। ਜੋ ਫੋਟੋ ਦਾ ਸਾਈਜ਼ ਆ, ਉਹ 3.5 ਸੈਂਟੀਮੀਟਰ ਇੰਟੂ 3.5 ਸੈਂਟੀਮੀਟਰ ਹੋਣਾ ਚਾਹੀਦਾ ਅਤੇ ਤੁਹਾਡੀ ਜੋ ਫੋਟੋ ਆ 3 ਮਹੀਨੇ ਤੋਂ ਪੁਰਾਣੀ ਨਹੀਂ ਹੋਣੀ ਚਾਹੀਦੀ ਅਤੇ ਜੋ ਉਹਦਾ ਫੋਰਮੈਟ ਆ JPG ਜਾਂ ਫਿਰ JPEG ਹੋਣਾ ਚਾਹੀਦਾ ਹੈ ਅਤੇ ਜੋ ਫੋਟੋ ਦਾ ਸਾਈਜ਼ ਆ 20 KB ਤੋਂ 70 KB ਦੇ ਵਿੱਚ ਵਿੱਚ ਹੋਣਾ ਚਾਹੀਦਾ। ਅਤੇ ਇਸੇ ਤਰ੍ਹਾਂ ਹੀ ਜੋ ਸਿਗਨੇਚਰ ਨੇ ਅਤੇ ਜੋ ਸਿਗਨੇਚਰ ਦਾ ਸਾਈਜ਼ ਆ 20 KB ਤੋਂ 30 KB ਹੋਣਾ ਚਾਹੀਦਾ ਹੈ। ਅਤੇ ਇਸ ਤੋਂ ਬਾਅਦ ਗੱਲ ਕਰਦੇ ਹਾਂ ਲਾਸਟ ਡੇਟ ਦੀ। ਜੋ ਲਾਸਟ ਡੇਟ ਆ ਅਪਲਾਈ ਕਰਨ ਦੀ, ਉਹ 9/4/2024 ਆ, ਯਾਨੀ ਕਿ 9 ਅਪ੍ਰੈਲ 2024 ਤੱਕ ਤੁਸੀਂ ਅਪਲਾਈ ਕਰ ਸਕਦੇ ਹੋ। ਧੰਨਵਾਦ ਜੀ। ਵੀਡੀਓ ਚੰਗੀ ਲੱਗੀ ਤਾਂ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਚੈਨਲ ਨੂੰ।